ਘੱਟ ਕਰਾਂਗਾ, ਲਵਾਂਗਾ 3 ਮਿੰਟ ਹੀ। ਤੇ ਘਟਨਾ 2, ਜਿਸ ਵਕਤ ਮੈਂ ਇੱਥੇ ਆਇਆ ਮੈਂ ਮਰਿਆ ਬਰਾਬਰ ਸੀ। ਅੰਦਰ ਵੜਦੇ ਵੜਦੇ ਮੇਰਾ ਬੁਢੇਪਾ ਖਤਮ ਹੋ ਗਿਆ। ਉਸ ਤੋਂ ਬਾਅਦ ਜਦ ਮੈਂ ਆਪਣੇ ਬੈੱਡ 'ਤੇ ਪਿਆ, ਦਿਨ ਲੱਗੇ 5, ਮੈਂ ਤੰਦਰੁਸਤ ਹੋ ਗਿਆ। ਤੰਦਰੁਸਤ ਇਸ ਤਰ੍ਹਾਂ ਹੋਇਆ ਕਿ ਯਾਰ ਬਿਸਕੁਟ ਵਰਗੇ ਦਿਨ ਜਵਾਨਾਂ ਦੇ। ਤੇ ਹੋਇਆ ਕੀ, ਗੁਰਮੀਤ ਸਿੰਘ ਤੈਨੂੰ ਤਾਂ ਕੋਈ ਰੋਗ ਹੀ ਹੈ ਨਹੀਂ, ਤੂੰ ਹੀ ਦਿਲ ਛੱਡੀ ਬੈਠਾ। ਹਾਂ ਰੋਗ ਹੈ, ਫੇਫੜੇ ਮੇਰੇ ਡੈਮੇਜ ਹੋ ਗਏ, ਪਰ ਮੈਂ ਰੱਬ ਦਾ ਇੱਕ ਧੰਨਵਾਦ ਕਰਦਾ ਬਈ ਮੇਰੀ ਜ਼ਿੰਦਗੀ ਦੇ 68 ਸਾਲ ਫਸਟ ਕਲਾਸ ਗੁਜ਼ਰੇ। ਔਰ ਆਹ ਜਿਹੜਾ ਬੁਢੇਪਾ, ਇਹ 'ਚ ਵੀ ਖੁਸ਼ ਅਤੇ ਨਸ਼ਾ ਹੋਣਾ ਚਾਹੀਦਾ। ਪਿਛਲੀਆਂ ਦੁੱਖ ਭਰੀਆਂ ਕਹਾਣੀਆਂ ਮੈਂ ਛੱਡ ਦਿੱਤੀਆਂ, ਜੋ ਹੁਣ ਚੱਲ ਰਿਹਾ ਇਸ ਨੂੰ ਮੈਂ ਵਧੀਆ ਗਿਣਦਾ। ਵਧੀਆ ਇਸ ਤਰ੍ਹਾਂ ਗਿਣਦਾ, ਮੈਂ ਇੱਕ ਪਰਿਵਾਰ 'ਚ ਬੈਠਾ, ਪਰਿਵਾਰ ਚਾਹੁੰਦਾ ਸੀ, ਪਰਿਵਾਰ ਮੈਨੂੰ ਮਿਲ ਗਿਆ। ਹੁਣ ਮੈਂ ਪਹਿਲੇ ਦਿਨ ਦੀ ਘਟਨਾ ਦੱਸਦਾ ਜਿੱਦਣ ਇੱਥੇ ਮਹੂਰਤ ਹੋਇਆ। ਹੈ ਹਾਸੇ ਵਾਲੀ, ਪਿੱਛੇ ਕਹਾਣੀ ਬੜੀ ਵੱਡੀ ਆ। ਕਹਿੰਦੇ ਤੀਰ ਇੰਨਾ ਕੁ ਤਿੱਖਾ ਹੁੰਦਾ, ਉਹਦੇ ਪਿੱਛੇ ਇਤਿਹਾਸ ਬਹੁਤ ਵੱਡਾ ਹੁੰਦਾ। ਮੈਂ ਖਾਣਾ ਖਾ ਰਿਹਾ ਸੀ, ਮੈਨੂੰ Jalebi ਰੱਖ ਦਿੱਤੀ। Jalebi ਦੇਖ ਕੇ ਮੇਰੀ ਭੁੱਬ ਨਿਕਲ ਗਈ, ਰੋਇਆ ਉੱਚੀ ਉੱਚੀ। ਸਵਰਨ ਸਿੰਘ ਮੇਰੇ ਕੋਲ ਆ ਗਏ, ਕਹਿੰਦੇ ਰੋਇਆ ਕਿਉਂ? ਮੈਂ ਖੁਸ਼ੀ 'ਚ। ਕਹਿੰਦੇ ਕੀ? ਮੈਂ ਕਾਰਨ ਦੱਸ ਦਿੰਦਾ, ਮੈਂ ਪਰਦੇਸਾਂ 'ਚ ਫਸਿਆ ਹੋਇਆ ਸੀ 5 ਸਾਲ ਤੋਂ, ਨਾ ਬੰਦਾ ਨਾ ਬੰਦੇ ਦੀ ਜਾਤ ਮੈਂ ਨਹੀਂ ਦੇਖੀ, ਖਾਣਾ ਪੰਜਾਬ ਦਾ ਮੈਂ ਨਹੀਂ ਦੇਖਿਆ। ਮੈਂ ਇੱਕ ਸੋਚਦਾ ਹੁੰਦਾ ਸੀ ਵੀ ਯਾਰ ਪੰਜਾਬ ਜਾ ਕੇ ਪੰਜਾਬ ਦਾ ਖਾਣਾ ਖਾ ਕੇ ਫਿਰ ਰੱਬ ਚਾਹੇ ਮੈਨੂੰ ਉਸੇ ਵਕਤ ਲੈ ਜਾਏ। ਰੱਬ ਇੱਥੇ ਵਰਗਾ ਖਾਣਾ ਦੁਨੀਆ 'ਤੇ ਕਿਤੇ ਨਹੀਂ ਹੈਗਾ ਜਿਹੜਾ ਆਪਦੇ ਘਰੇ ਆ। ਪਰਦੇਸਾਂ 'ਚ ਚਲੇ ਤਾਂ ਜਾਂਦੇ ਹਾਂ, ਖੁਸ਼ ਹੋ ਕੇ ਤੋਰਦੇ ਹਾਂ। ਜੇਲ੍ਹ 'ਚ ਤਾਂ ਬੰਦੇ ਦੀ ਮੁਲਾਕਾਤ ਤੁਸੀਂ ਹਫ਼ਤੇ ਬਾਅਦ ਕਰਿਆ ਆਉਂਦੇ ਹੋ, ਜਿਹੜਾ ਬਾਹਰ ਗਿਆ ਉਹਦੀ ਮੁਲਾਕਾਤ ਕਦੋਂ ਹੋਊ? 2 ਸਾਲ ਨੂੰ, 5 ਸਾਲ ਨੂੰ, ਉਹ ਤਾਂ ਮਰ ਗਿਆ ਉੱਦਾਂ ਹੀ। ਉਹ ਯਾਰ ਅੱਧਾ ਕਿੱਲੋ ਦਾ ਆਟਾ ਖਾਣਾ ਇੱਥੇ ਬੈਠ ਕੇ ਖਾਈ ਚੱਲੋ, ਠੀਕ। ਔਰ ਦੂਸਰੇ ਨੰਬਰ 'ਤੇ ਉਰੇ ਆ ਕੇ ਮੇਰੀ ਜ਼ਿੰਦਗੀ ਬਹੁਤ ਬਦਲ ਗਈ। ਮੈਂ ਇੰਨਾ ਖੁਸ਼ ਰਹਿਣਾ, ਇੰਨਾ ਖੁਸ਼ ਰਹਿਣਾ। ਜੰਮਣ ਲੱਗਿਆ ਤਾਂ ਰੋਇਆ ਸੀ, ਅੱਜ ਮਰਨ ਲੱਗਿਆ ਬਹੁਤ ਜ਼ਿਆਦਾ ਮੈਂ ਹੱਸ ਰਿਹਾ। ਔਰ ਮੈਂ ਇੱਕ ਦਿਨ ਸਵਰਨ ਸਿੰਘ ਨੂੰ ਕਿਹਾ, ਮੈਂ ਕਿਹਾ Jalebi ਦਾ ਇਤਿਹਾਸ ਤਾਂ ਹੈਗਾ ਵੱਡਾ, ਪਰ ਇਹਨੂੰ Jalebi ਨਾ ਸਮਝੋ। ਕਹਿੰਦੇ ਕਿਉਂ? ਮੈਂ ਕਿਹਾ ਮਰੇ ਦੇ ਮੂੰਹ 'ਚ ਘਿਓ ਪਾਉਂਦੇ ਆ, ਤੁਸੀਂ ਯਾਰ Jalebi ਪਾ ਦਿਓ।
ਇੱਕ ਮਿੰਟ ਹੋਰ ਮਿਲ ਸਕਦਾ ਜੀ?
ਤੁਸੀਂ 10 ਮਿੰਟ ਲਓ ਜੀ।
ਉਸ ਤੋਂ ਬਾਅਦ ਮੇਰੇ ਦਿਮਾਗ 'ਚ ਇੱਕ ਗੱਲ ਆਈ, ਕਹਿੰਦਾ ਜ਼ਿੰਦਗੀ ਕਾ ਸਫ਼ਰ, ਜ਼ਿੰਦਗੀ ਕਾ ਸਫ਼ਰ ਕਿਸੇ ਨੇ ਨਾ ਜਾਣਾ, ਕਿਸੇ ਨੇ ਨਾ ਸਮਝਾ। ਮੈਂ ਭੁੱਲਦਾ ਬਹੁਤ ਹਾਂ, ਇਸ ਕਰਕੇ ਕਾਪੀ ਕੱਢਣੀ ਪੈਣੀ। ਲਾਈਨਾਂ ਤਿੰਨ ਹੀ ਬੋਲੂੰਗਾ, ਭੁੱਲ ਜਾਣਾ। जिंदगी का सफ़र ये कैसा सफ़र, कोई समझा नहीं, कोई जाना नहीं। ज़िंदगी को बहुत हमने बहुत प्यार दिया, मौत से भी हम मोहब्बत निभाएंगे। रोते रोते आए मगर हंसते हंसते ज़माने से जाएंगे, जाएंगे किधर किसको कोई खबर। ਉਹ ਮੈਂ ਲਿਖਣਾ ਸ਼ੁਰੂ ਕੀਤਾ ਸੀ, ਜਦ ਨੂੰ ਮੇਰੀ ਜ਼ਿੰਦਗੀ 'ਚ ਵਾਈਬ੍ਰੇਸ਼ਨ ਚੱਲ ਪਈ, ਹੱਥ ਕੰਬਣ ਲੱਗ ਗਏ। ਚਲੋ ਕੋਈ ਗੱਲ ਨਹੀਂ, ਹੁਣ ਉਰੇ ਦੀ ਗੱਲ ਤੇ ਮੈਂ ਫੇਰ ਆਉਣਾ। ਮੈਨੂੰ ਬੜੀ ਹੈਰਾਨਗੀ ਹੈ ਇਸ ਵਕਤ, ਮੈਂ ਸੰਸਥਾ 'ਚ ਨਹੀਂ ਬੈਠਾ, ਇੱਕ ਪਰਿਵਾਰ 'ਚ ਬੈਠਾ। ਸ਼ੁਰੂ ਤੋਂ ਚਾਹਨਾ ਸੀ ਯਾਰ ਐਸਾ ਪਰਿਵਾਰ ਮਿਲੇ, ਮੈਨੂੰ ਪਰਿਵਾਰ ਦਿਖ ਗਿਆ। ਹੁਣ ਰਹਿ ਗਈ ਬਿਮਾਰੀ। ਦੁੱਖ ਦੇ ਵਿੱਚੋਂ, ਹਰੇਕ ਦੁੱਖ ਚੋਂ ਇੱਕ ਸੁੱਖ ਨਿਕਲਦਾ। ਮੈਂ ਜ਼ਿੰਦਗੀ 'ਚ ਕਾਮਯਾਬੀ ਬਹੁਤ ਕਮਾਈ ਆ, ਉਹ ਵੀ ਦੁੱਖ ਚੋਂ ਸੁੱਖ। ਜੇ ਇਕੱਲਾ ਸੁੱਖ ਹੀ ਆ, ਅਸੀਂ ਤਾਂ ਸੌਂ ਜਾਵਾਂਗੇ। ਅਗਰ ਦੁੱਖ ਆ, ਸੁੱਖ ਦੇ ਦਰਵਾਜ਼ੇ ਖੁੱਲ੍ਹੇ ਆ, ਦੇਖਣਾ ਆਪਣੇ ਤੀਜੇ ਨੇਤਰ ਨੇ। ਦੂਸਰੀ ਗੱਲ, ਅਗਰ ਵਧੀਆ ਜਿਉਣਾ, ਵਧੀਆ ਜ਼ਿੰਦਗੀ ਜਿਉਣੀ ਆ, ਜਿਹੜਾ ਕੱਲ੍ਹ ਦਿਨ ਲੰਘ ਗਿਆ ਉਹ ਇੱਕ ਸੁਪਨਾ ਸੀ, ਜਿਹੜਾ ਆਉਣਾ ਉਹ ਤੁਹਾਡਾ ਇੱਕ ਖਿਆਲ ਆ, ਪਾਣੀ 'ਚ ਪਕੌੜੇ ਨੇ। ਆ ਬੈਠੇ ਆ, ਇਹ ਹਕੀਕਤ ਆ, ਸਾਨੂੰ ਇਹ 'ਚ ਖੁਸ਼ ਹੋ ਜਾਣਾ ਚਾਹੀਦਾ, ਕਿਉਂਕਿ ਜੇ ਆਹ ਦੁੱਖ ਹੈ ਵੀ, ਇਹਦੇ ਨਾਲ ਸਮਝੌਤਾ ਕਰ ਲਈਏ, ਬਿਹਤਰ ਨਹੀਂ ਰਹੂਗਾ? ਸਮਝੌਤਾ ਆਪੇ ਹੋ ਗਿਆ, ਸਾਰੀ ਸਹੂਲਤ ਮਿਲ ਗਈ, ਸੱਤ ਨੂੰ ਪੱਖਾ, ਥੱਲੇ ਬੈੱਡ, ਘਰੇ ਤਾਂ ਇਕੱਠੀਆਂ ਰੋਟੀਆਂ ਰੱਖ ਲੈਂਦੇ ਸੀ, ਇੱਥੇ ਚਾਰ ਵਾਰੀ ਪੁੱਛਦੇ ਆ, ਬਾਪੂ ਜੀ ਰੋਟੀ ਰੱਖੀਏ। ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਮੇਰੇ ਲਈ। ਤੀਸਰੀ ਗੱਲ, ਮੇਰੇ ਨਾਲ ਜ਼ਿੰਦਗੀ 'ਚ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ ਕਿ ਉਹਨਾਂ ਨੇ ਮੇਰਾ ਤੀਜਾ ਨੇਤਰ ਖੋਲ੍ਹਤਾ। ਤੁਸੀਂ ਸੱਚ ਨਹੀਂ ਮੰਨਣਾ, ਹਰ ਇੱਕ ਕਹਿਣ ਦੀਆਂ ਗੱਲਾਂ ਨਹੀਂ, ਤੀਜਾ ਨੇਤਰ ਖੁੱਲ੍ਹਦਾ। ਅਗਰ ਤੁਸੀਂ ਦਿਮਾਗ 'ਚ ਜਿਹੜੇ ਤੁਹਾਡੇ ਖਿਆਲ ਆਉਂਦੇ ਨੇ, ਸਾਰਾ ਦਿਨ ਘੁੰਮਦੇ ਆ, ਐਕਸਰਸਾਈਜ਼ ਕਰੋ, ਖਿਆਲ ਨਹੀਂ ਹੋਣੇ। ਜ਼ਿੰਦਗੀ 'ਚ ਚਿੰਤਾ ਨਹੀਂ ਕਰਨੀ। ਅਸੀਂ ਚਿੰਤਾ ਕੀ ਕਰਦੇ ਹਾਂ? ਮੈਂ ਪੜ੍ਹ ਲਵਾਂ, ਹੁਣ ਮੇਰਾ ਵਿਆਹ ਹੋ ਗਿਆ, ਹੁਣ ਮੈਂ ਕਮਾਉਣ ਲੱਗ ਜਾ, ਹੁਣ ਬੱਚੇ ਹੋ ਗਏ, ਲੋਹੜੀਆਂ ਵੰਡ ਲਈਆਂ, ਇਸੇ ਕੰਮ 'ਚ ਹੀ ਰਹਿ ਗਏ। ਆਪਦੇ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ। ਆਪਦੀ ਜ਼ਿੰਦਗੀ ਬਾਰੇ ਸੋਚਣਾ ਚਾਹੀਦਾ ਇਨਸਾਨ ਨੂੰ ਵੀ ਮੈਂ ਕਿੱਦਾਂ ਜਿਉਣਾ।
ਇੱਕ ਇੱਕ ਪਲ ਵਿਆਹ ਵਰਗਾ ਗੁਜ਼ਾਰੋ। ਅਗਰ ਬਿਮਾਰੀ ਦੀ ਹਾਲਤ 'ਚੋਂ ਵੀ ਆ, ਉਹ 'ਚੋਂ ਵੀ ਸੁੱਖ ਹੀ ਨਿਕਲਣਾ। ਹੋ ਸਕਦਾ ਐਦੂੰ ਵੱਡਾ ਦੁੱਖ ਹੋਣਾ ਹੋਵੇ। ਆ ਸ਼ੰਕਰ ਭਗਵਾਨ ਬੈਠੇ ਨੇ, ਇੱਕ ਦਿਨ ਉਦਾਸ ਮੇਰੇ ਕੋਲੇ ਆ ਗਏ। ਮੈਂ ਸ਼ੰਕਰ ਤੂੰ ਬਹੁਤ ਅਮੀਰ ਆ। ਕਹਿੰਦਾ ਕੀ ਗੱਲ? ਮੈਂ ਤੂੰ ਕਹਿੰਦਾ ਮੇਰੇ ਹੱਥ ਨਹੀਂ ਕੰਮ ਕਰਦੇ। ਉਹ ਤੈਨੂੰ ਤਾਂ 80 ਹੱਥ ਮਿਲੇ ਹੋਏ ਨੇ ਰੋਟੀ ਖਿਲਾਉਣ ਵਾਲੇ। ਹਰੇਕ ਪੁੱਛਦਾ ਲਿਆ ਤੈਨੂੰ ਮੈਂ ਰੋਟੀ ਖਿਲਾ ਦਿੰਦਾ, ਹੁਣ ਤੇਰੀ ਟੋਪੀ ਦੇ ਦਿੰਦਾ, ਹੁਣ ਤੇਰੇ ਕੱਪੜੇ ਦੇ ਦਿੰਦਾ, ਤੂੰ ਰਾਜਾ, ਕੋਈ ਕਮੀ ਨਹੀਂ। ਇਹ ਤੇ ਸਾਰੇ ਹੀ ਰਾਜੇ ਨੇ, ਪਰ ਸਭ ਤੋਂ ਵੱਡਾ ਰਾਜਾ ਸਾਡਾ ਸ਼ੰਕਰ ਆ। ਠੀਕ, ਖੈਰ ਗੱਲਾਂ ਬਹੁਤ ਨੇ, ਮਾਫੀ ਮੰਗਦਾ, ਲੰਬਾ ਟਾਈਮ ਚਲਿਆ ਜਾਣਾ।
ਹਾਂਜੀ, ਤਾੜੀ ਮਾਰੀ, ਬਹੁਤ ਬਹੁਤ ਮਿਹਰਬਾਨੀ।
ਬਾਕੀ ਇੱਕ ਮੈਂ ਹੋਰ ਕਹਿਣੀ ਚਾਹੁੰਦਾ, ਦਿਮਾਗ 'ਚ ਮੇਰੇ ਰਹਿ ਨਹੀਂ ਹੁੰਦਾ। ਲੈ ਲਵਾਂ ਅੱਧਾ ਮਿੰਟ ਜੀ?
ਜ਼ਰੂਰ ਜੀ, ਜ਼ਰੂਰ।
ਕੋਈ ਭਿਖਾਰੀ ਸਾਰਾ ਦਿਨ ਮੰਗੀ ਗਿਆ, ਉਹਨੂੰ ਕਿਤੋਂ ਖੈਰ ਨਾ ਮਿਲੀ। ਅਖੀਰ ਨੂੰ ਤੁਰਿਆ ਜਾਵੇ, ਠੇਕੇ ਮੂਹਰ ਦੀ ਲੰਘਿਆ, ਅੰਦਰੋਂ ਇੱਕ ਨਿਕਲਿਆ, ਉਹਨੂੰ ਕਹਿੰਦਾ ਭਾਈ ਸਾਹਿਬ 5 ਰੁਪਏ ਦੇ ਦੇ, ਰੋਟੀ ਖਾਣੀ ਆ। ਕਹਿੰਦਾ ਅੰਦਰ ਹੀ ਆ ਜਾ। ਨਾਲੇ ਤਾਂ ਲਵਾਤਾ ਪੈਗ ਹੈਂ, ਨਾਲੇ ਖੜਾ ਤਾ ਜੋ ਅੰਦਰ ਚੱਲਦਾ ਹੁੰਦਾ ਮੀਟ ਸੀਟ। ਕਹਿੰਦਾ ਵਾਹ ਰੱਬਾ, ਐਡਰੈਸ ਕਿਤੇ ਤੇ ਰਹਿਣਾ ਕਿਤੇ ਆ। ਉਹ ਗੱਲ ਮੇਰੇ ਨਾਲ ਹੋਈ, ਭਾਲੀ ਕਿਤੇ ਗਿਆ ਇਹ ਨਹੀਂ ਪਤਾ ਮੇਰਾ ਰੱਬ ਮਦਨ ਹੇੜੀ ਬੈਠਾ। ਇਹ ਤਾਂ ਸੋਚਦੇ ਨੇ ਕਾਹਲ ਵੀ ਛੇਤੀ ਜਾਵਾਂ, ਮੈਨੂੰ ਫਿਕਰ ਲੱਗਿਆ ਰਹਿੰਦਾ ਵੀ ਮੇਰਾ ਅਣਜਲ ਨਾ ਕਿਤੇ ਗਾਂਹ ਦਾ ਲਿਖ ਦੇ ਮੈਨੂੰ ਇਹ ਗਾਂਹ ਦਾ ਅਗਰ ਜਾਣਾ ਉਹ ਮੇਰਾ ਜ਼ਿੰਦਗੀ ਦਾ ਆਖਰੀ ਦਿਨ ਹੋਊ। ਸਾਰੀ ਸਹੂਲਤ ਮਿਲੀ ਹੋਈ ਆ ਵਾਹਿਗੁਰੂ ਸਵਰਨ ਜੀ ਦੀ ਕਿਰਪਾ ਨਾਲ, ਰੱਜ ਕੇ ਖੁਸ਼ ਹਾਂ, ਜਿੰਨਾ ਖੁਸ਼, ਔਰ ਹੱਸਦਾ ਹੀ ਰਹਿਣਾ 24 ਘੰਟੇ। ਇਸੇ ਕਰਕੇ ਵਾਹ ਮੇਰੀ ਜ਼ਿੰਦਗੀ ਜਿੰਨੀ ਲੰਘਾਤੀ ਬਹੁਤ ਵਧੀਆ। ਅਗਰ ਬਚਪਨ ਦਾ ਨਸ਼ਾ, ਜਵਾਨੀ ਦਾ ਨਸ਼ਾ, ਬੁਢੇਪੇ ਦਾ ਵੀ ਆਸ ਰੱਖੋ, ਉਹ ਵੀ ਬਹੁਤ ਵੱਡਾ ਇੱਕ ਨਸ਼ਾ ਖੁਸ਼ ਰਹਿਣ ਦਾ। ਠੀਕ, ਸੋ ਮੈਂ ਨਾ ਗਿਆਨੀ ਆ, ਨਾ ਸਿੱਖਿਆ ਦੇਣੀ ਚਾਹੁੰਦਾ ਸੀ, ਇਹ ਮੈਂ ਆਪ ਬੀਤੀ ਸੁਣਾਈ ਵੀ ਅਗਰ ਜ਼ਿੰਦਗੀ ਜਿਉਣੀ ਆ ਇਸ ਤਰੀਕੇ ਨਾਲ ਜੀ ਖੁਸ਼ ਰਹੋ, ਖੁਸ਼ ਰਹੋ, ਖੁਸ਼ ਰਹੋ ਜਿੰਨਾ ਸਰ। ਚੱਲ ਤੁਸੀਂ ਐਂ ਕਰੋ, ਜੇ ਤੁਹਾਨੂੰ ਚਿੰਤਾ ਰਹਿੰਦੀ ਆ, ਤੁਸੀਂ 5-10 ਦਿਨ ਨਾ ਝੂਠਾ ਹੱਸੋ ਯਾਰ, ਮੈਂ ਕਹਿੰਦਾ ਤੁਹਾਡੀ ਆਦਤ ਬਣ ਜਾਣੀ ਆ ਖੁਸ਼ ਰਹਿਣ ਦੀ, ਦੁੱਖ 'ਚ ਵੀ ਖੁਸ਼। ਸੋ ਮਾਫ ਕਰਨਾ। ਵਾਹਿਗੁਰੂ ਜੀ ਸਾਰੇ ਪਰਿਵਾਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।